ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਤੋਂ ਸਰਕਾਰ ਨੇ ਮਨਾਹੀ ਕੀਤੀ ਹੈ। ਜਿਹੜਾ ਵੀ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਵੇਗਾ, ਉਹਦੇ ਤੇ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧ ਦੇ ਵਿੱਚ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਇਹ ਸਟੇਟਮੈਂਟ ਦਿੱਤੀ ਹੈ ਕਿ ਪ੍ਰਦੂਸ਼ਣ ਦੇ ਨਾਲ, ਧੂੰਏਂ ਦੇ ਨਾਲ ਜਿਹੜੇ ਹਾਰਟ ਦੇ ਪੇਸ਼ੈਂਟ ਨੇ, ਜਾਣੀ ਕਿ ਬਿਮਾਰ ਲੋਕ, ਜਿਨ੍ਹਾਂ ਨੂੰ ਦਮਾ ਵੀ ਹੈ, ਸਾਹ ਦੀ ਪ੍ਰੋਬਲਮ ਹੈ, ਵੀ ਉਹਨਾਂ ਨੂੰ ਕਦੇ ਵੀ ਕੁਝ ਹੋ ਸਕਦਾ। ਔਰ ਪ੍ਰਦੂਸ਼ਣ ਦੇ ਨਾਲ ਬਹੁਤ ਨੁਕਸਾਨ ਪਹਿਲਾਂ ਵੀ ਹੋਇਆ, ਹੁਣ ਵੀ ਹੋ ਸਕਦਾ। ਜਦੋਂ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਸਟੇਟਮੈਂਟ ਦਿੱਤੀ ਕਿ ਹਾਰਟ ਦੇ ਪੇਸ਼ੈਂਟ ਜਿਹੜੇ ਆ, ਉਹਨਾਂ ਨੂੰ ਪ੍ਰੋਬਲਮ ਪੈ ਜਾਂਦੀ ਹੈ, ਹੋਰ ਵੀ ਬਹੁਤ ਮਰੀਜ਼ ਨੇ ਜਿਹੜੇ ਤੜਫਦੇ ਨੇ, ਔਰ ਇਹ ਸਟੇਟਮੈਂਟ ਦੇਣ ਦੀ ਦੇਰ ਸੀ, ਜਿਹੜੇ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਵਿਦਵਾਨ ਨੇ, ਜਿਹੜੇ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਰਹਿੰਦੇ, ਜਿਨ੍ਹਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਅੱਗ ਲਾਉਣ ਦੀ ਆਦਤ ਹੁੰਦੀ ਹੈ, ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੋਗਿੰਦਰ ਸਿੰਘ ਉਗਰਾਹਾਂ ਤੇ ਕਾਮਰੇਡ ਨੇ ਔਰ ਸਰਕਾਰੀ ਟੌਟ ਨੇ। ਹਾਲਾਂਕਿ ਇਹ ਬਹੁਤ ਵੱਡੀ ਸਟੇਟਮੈਂਟ ਹੈ ਕਿ ਜਿਹੜੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਨੇ, ਉਹ ਸਰਾਸਰ ਗਲਤ ਨੇ, ਇਹ 'ਚ ਕੋਈ ਸ਼ੱਕ ਨਹੀਂ। ਦੂਜੀ ਗੱਲ, ਪੰਜਾਬ ਇਕੱਲੇ ਕਿਸਾਨਾਂ ਦਾ ਨਹੀਂ ਹੈਗਾ, ਪੰਜਾਬ ਦੇ ਵਿੱਚ ਹੋਰ ਲੋਕ ਵੀ ਵਸਦੇ, ਉਹਨਾਂ ਦਾ ਵੀ ਹੱਕ ਹੈ ਪੰਜਾਬ ਤੇ। ਔਰ ਜਦੋਂ ਤੁਸੀਂ ਸ਼ੁੱਧ ਵਾਤਾਵਰਨ ਦੀ ਗੱਲ ਕਰਦੇ ਹੋ, ਉਦੋਂ ਸ਼ੁੱਧ ਵਾਤਾਵਰਨ ਨੂੰ ਬਚਾਉਣ ਤੋਂ ਉਪਰਾਲਾ ਕਰਨਾ ਵੀ ਇੱਕ ਜ਼ਰੂਰੀ ਹੁੰਦਾ ਹੈ। ਪ੍ਰਦੂਸ਼ਣ ਤੋਂ ਬਚਾਇਆ ਜਾਵੇ, ਇਹ ਬਹੁਤ ਵੱਡੀ ਸਮੱਸਿਆ ਹੈ। ਔਰ ਜਿਹੜੇ ਕਿਸਾਨ ਜਿੱਦ ਕਰਦੇ ਨੇ, ਆਪੋ ਧਾਪੀ ਕਰਦੇ ਨੇ, ਇਕਜੁੱਟ ਹੋਏ ਨੇ ਕਿ ਅਸੀਂ ਤੇ ਅੱਗ ਲਾਵਾਂਗੇ, ਸਾਨੂੰ ਕੌਣ ਹੈ ਰੋਕਣ ਵਾਲਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਇਹ ਅਸੀਂ ਆਪਣੇ ਪੈਰਾਂ ਤੇ ਕੁਹਾੜਾ ਖੁਦ ਮਾਰ ਰਹੇ ਹਾਂ। ਔਰ ਜਦੋਂ ਤੁਸੀਂ ਕੁਦਰਤ ਦੀ ਗੱਲ ਕਰਦੇ ਹੋ, ਫਿਰ ਕੁਦਰਤ ਦੇ ਅਸੂਲ ਦੀ ਵੀ ਇਹ ਬਹੁਤ ਵੱਡੀ ਉਲੰਘਣਾ ਹੈ।
ਜਿਹੜੀ ਗੱਲ ਸਹੀ ਹੁੰਦੀ ਹੈ, ਉਹਨੂੰ ਸਹੀ ਮੰਨਣਾ ਵੀ ਸਾਡੇ ਲਈ ਇੱਕ ਸਾਡਾ ਫਰਜ਼ ਬਣ ਜਾਂਦਾ ਹੈ। ਹੋਰ ਕੋਈ ਕਿਸਾਨ ਆਗੂ ਪਤਾ ਨਹੀਂ ਕਿਉਂ ਨਹੀਂ ਬੋਲਿਆ। ਹਾਲਾਂਕਿ ਸਰਕਾਰ ਵੱਲੋਂ ਵੀ ਇਹ ਸਖਤ ਹਦਾਇਤਾਂ ਨੇ ਕਿ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾ ਸਕਦੇ, ਔਰ ਜੇ ਕੋਈ ਇਹ ਉਲੰਘਣਾ ਕਰਦਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਬੰਦੇ ਇਕਜੁੱਟ ਹੋ ਕੇ ਕਹਿੰਦੇ ਅਸੀਂ ਤਾਂ ਇੱਦਾਂ ਹੀ ਕਰਾਂਗੇ, ਅਸੀਂ ਤਾਂ ਅੱਗ ਲਾਵਾਂਗੇ, ਸਾਨੂੰ ਕੋਈ ਹੋਰ ਹੀਲਾ ਦੱਸੋ। ਸਰਕਾਰ ਵੱਲੋਂ ਬੜੀਆਂ ਫੈਸਿਲਿਟੀਆਂ, ਬੜੀਆਂ ਸੁਵਿਧਾਵਾਂ ਦਿੱਤੀਆਂ ਹੋਈਆਂ ਨੇ। ਪਰਾਲੀ ਨੂੰ ਇਕੱਠਾ ਕੀਤਾ ਜਾ ਸਕਦਾ ਹੈ ਔਰ ਫੈਕਟਰੀਆਂ ਦੇ ਵਿੱਚ ਉਹਨੂੰ ਵੇਚਿਆ ਜਾ ਸਕਦਾ ਹੈ। ਔਰ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇੰਨਾ ਸੰਘਰਸ਼, ਇੰਨੀ ਮਿਹਨਤ ਨਹੀਂ ਕਰਨੀ, ਅੱਗ ਲਾ ਕੇ ਕੰਮ ਨਿਬੇੜੀਏ, ਤਾਂ ਇਹ ਸਾਡੇ ਲਈ ਬਹੁਤ ਵੱਡੀ ਗਲਤੀ ਹੈ। ਇਹ ਬੇਨਤੀ ਹੈ, ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਠੀਕ ਹੈ ਤੁਸੀਂ ਉਹਨੂੰ ਦਲਾਲ ਕਹਿ ਦਿੱਤਾ, ਠੀਕ ਹੈ ਤੁਸੀਂ ਉਹਨੂੰ ਸਰਕਾਰ ਦਾ ਏਜੰਟ ਕਹਿ ਦਿੱਤਾ, ਪਰ ਜਿਹੜੀ ਗੱਲ ਸਹੀ ਹੁੰਦੀ ਹੈ ਨਾ, ਉਹਨੂੰ ਸਹੀ ਕਰਕੇ ਮੰਨ ਲੈਣਾ ਹੀ ਠੀਕ ਹੁੰਦਾ। ਕਿੱਥੋਂ ਤੱਕ ਅਸੀਂ ਵਾਤਾਵਰਨ ਨੂੰ ਗੰਧਲਾ ਕਰਨ ਵਾਸਤੇ ਇਹ ਹਰਕਤਾਂ ਕਰਦੇ ਰਵਾਂਗੇ? ਜੇ ਕੋਈ ਪ੍ਰਸ਼ਾਸਨ ਦਾ ਬੰਦਾ ਜਾਂਦਾ ਹੈ ਤਾਂ ਅਸੀਂ ਉਹਦੇ ਗਲ ਪੈਂਦੇ ਹਾਂ, ਔਰ ਜਦੋਂ ਕੋਈ ਸਾਡੇ ਆਪਣੇ ਘਰ ਦੇ ਵਿੱਚ ਕੋਈ ਦਮੇ ਦਾ ਮਰੀਜ਼ ਜਾਂ ਹਾਰਟ ਦਾ ਪੇਸ਼ੈਂਟ ਪਿਆ ਹੁੰਦਾ, ਉਦੋਂ ਫਿਰ ਸਾਨੂੰ ਜਦੋਂ ਪ੍ਰੋਬਲਮ ਆਉਂਦੀ ਹੈ, ਫਿਰ ਅਸੀਂ ਕਹਿੰਦੇ ਹਾਂ ਜੀ ਵਾਤਾਵਰਨ ਸ਼ੁੱਧ ਹੋਣਾ ਚਾਹੀਦਾ, ਕੁਦਰਤ ਦੇ ਨਾਲ ਛੇੜਛਾੜ ਨਾ ਕਰੋ। ਯਾਨੀ ਕਿ ਕਹਿਣ ਤੋਂ ਮਤਲਬ ਇਹ ਹੈਗਾ, ਭਾਵ ਇਹ ਹੈਗਾ ਵੀ ਜਦੋਂ ਵੀ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਹੋ, ਉਦੋਂ ਥੋੜ੍ਹਾ ਜਿਹਾ ਇੰਨਾ ਕੁ ਸੋਚ ਲਿਆ ਕਰੋ ਵੀ ਅਸੀਂ ਤੀਲੀ ਤਾਂ ਆਪਣੇ ਘਰ ਵਿੱਚ ਲਾਈ ਹੈ, ਇਹਦਾ ਨੁਕਸਾਨ ਹੋਰ ਕਿੰਨੇ ਘਰਾਂ ਨੂੰ ਹੋਣਾ ਹੈ। ਇੰਨਾ ਕੁ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਤੇ ਦੂਜੀ ਗੱਲ, ਉਲਾਂਭੇ ਅਸੀਂ ਦਿੰਦੇ ਹਾਂ ਕਿ ਰਾਵਣ ਦਾ ਪੁਤਲਾ ਫੂਕਿਆ ਗਿਆ, ਉਦੋਂ ਕਿਹੜਾ ਵਾਤਾਵਰਨ ਗੰਦਾ ਨਹੀਂ ਹੋਇਆ। ਠੀਕ ਹੈ, ਉਹ ਗਲਤੀ ਹੈ ਉਹਨਾਂ ਦੀ। ਜਿਹੜੀਆਂ ਫੈਕਟਰੀਆਂ ਲੱਗੀਆਂ ਨੇ ਪੰਜਾਬ ਦੇ ਵਿੱਚ, ਉਹ ਵੀ ਬਹੁਤ ਵੱਡੀ ਸਮੱਸਿਆ ਹੈਗੀ ਹੈ, ਉਹਦਾ ਵੀ ਕੋਈ ਹੱਲ ਹੋਣਾ ਚਾਹੀਦਾ। ਪਰ ਜਿੱਥੇ ਤੱਕ ਸਾਡੇ ਹੱਥ ਵਿੱਚ ਅਸੀਂ ਕੰਟਰੋਲ ਕਰ ਸਕਦੇ ਹੋਈਏ, ਓਨਾ ਕੁ ਅਸੀਂ ਕਰ ਸਕਦੇ ਹਾਂ। ਜਾਂ ਫਿਰ ਅਸੀਂ ਵੀ ਜਿਹੜੇ ਬੰਦੇ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਤੁਰੇ ਹੋਏ ਨੇ, ਵਾਤਾਵਰਨ ਨੂੰ ਪ੍ਰਦੂਸ਼ਣ ਦੇ ਨਾਲ ਗੰਦਾ ਕਰਨ ਵਾਸਤੇ ਤੁਰੇ ਹੋਏ ਨੇ, ਅਸੀਂ ਵੀ ਉਹਨਾਂ ਦੀ ਕਤਾਰ ਵਿੱਚ ਖੜਨਾ।
ਇਹ ਥੋੜ੍ਹੀ ਬਹੁਤੀ ਸਾਨੂੰ ਸੋਚਣ ਦੀ, ਵਿਚਾਰਨ ਦੀ ਲੋੜ ਹੈ। ਕੁਦਰਤ ਦੇ ਨਾਲ ਖਿਲਵਾੜ ਨਾ ਕਰੀਏ। ਔਰ ਜਿਹੜੇ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਨੇ ਵੀ ਅੱਗ ਨਾ ਲਾਓ। ਔਰ ਸੋਸ਼ਲ ਮੀਡੀਆ ਤੇ ਬਹੁਤ ਘੱਟ ਲੋਕ ਨੇ ਜਿਹੜੇ ਇਹ ਬੇਨਤੀ ਕਰਦੇ ਨੇ ਵੀ ਪਰਾਲੀ ਨੂੰ ਨਾ ਸਾੜਿਆ ਜਾਵੇ। ਔਰ ਜੇ ਕੋਈ ਕਿਸਾਨ ਆਗੂ ਨੇ ਸਟੇਟਮੈਂਟ ਦਿੱਤੀ ਹੈ, ਅਸੀਂ ਉਹਨੂੰ ਏਜੰਟ ਬਣਾ ਕੇ ਰੱਖ ਦਿੱਤਾ, ਪਤਾ ਨਹੀਂ ਕਿਹੜੇ ਕਿਹੜੇ ਸਰਟੀਫਿਕੇਟ ਉਹਨੂੰ ਦੇ ਦਿੱਤੇ। ਪਰ ਇਹ ਸਾਡੀ ਹੰਡਰਡ ਪਰਸੈਂਟ ਗਲਤੀ ਹੈ ਜੇ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾ ਕੇ ਪ੍ਰਦੂਸ਼ਣ ਦੇ ਨਾਲ ਵਾਤਾਵਰਨ ਗੰਦਾ ਕਰ ਰਹੇ ਹਾਂ। ਇਹ ਖਮਿਆਜੇ ਕਿਸੇ ਨੇ ਹੋਰ ਨਹੀਂ, ਸਾਨੂੰ ਖੁਦ ਨੂੰ ਭੁਗਤਣੇ ਪੈਣਗੇ ਜੇ ਅਸੀਂ ਕੁਦਰਤ ਦੇ ਅੰਡਰ ਨਾ ਚੱਲੇ ਔਰ ਕੁਦਰਤ ਦੇ ਨਾਲ ਖਿਲਵਾੜ ਕਰਾਂਗੇ ਤਾਂ ਇਹ ਖਮਿਆਜੇ ਸਾਨੂੰ ਖੁਦ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।